ਸਤਿ ਸ੍ਰੀ ਅਕਾਲ ਜੀ, Bai G Punjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਫੋਨ ਜਾਂ ਕਾਲ ਕਰਨ ਦਾ ਸਭ ਤੋਂ ਸੁਪਰ ਫਾਸਟ ਤਰੀਕਾ ਦੱਸਣ ਜਾ ਰਿਹਾ। ਇਸ ਤਰੀਕੇ ਦੇ ਨਾਲ ਤੁਸੀਂ ਬਿਨਾਂ ਕੰਟੈਕਟ ਦੇ ਵਿੱਚ ਜਾਇਆਂ, ਬਿਨਾਂ ਕਿਸੇ ਦਾ ਨਾਮ ਲੱਭਿਆਂ, ਬਿਨਾਂ ਉਸ ਦਾ ਫੋਨ ਨੰਬਰ ਲੱਭਿਆਂ, ਕੇਵਲ ਇੱਕ ਅੱਖਰ ਦਬਾ ਕੇ ਆਪਣੇ ਕਿਸੇ ਵੀ ਸੰਬੰਧੀ ਨੂੰ ਫੋਨ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਦੋਸਤੋ, ਜਿੱਥੇ ਤੁਹਾਡਾ ਸਮਾਂ ਤਾਂ ਬਚੇਗਾ ਹੀ, ਨਾਲ ਹੀ ਕਿਸੇ ਵੀ ਮੁਸੀਬਤ ਦੇ ਵੇਲੇ ਤੁਸੀਂ ਝਟਪਟ ਕਿਸੇ ਨੂੰ ਵੀ ਫੋਨ ਕਰ ਸਕਦੇ ਹੋ। ਤਾਂ ਫਿਰ ਇਹ ਵੀ ਵੀਡੀਓ ਅੱਜ ਦੀ ਬਹੁਤ ਇੰਟਰਸਟਿੰਗ ਹੋਣ ਵਾਲੀ ਦੋਸਤੋ, ਅਤੇ ਉਮੀਦ ਕਰਦੇ ਹਾਂ ਕਿ ਪਿਛਲੀਆਂ ਵੀਡੀਓ ਦੇ ਵਾਂਗ ਤੁਸੀਂ ਇਸ ਨੂੰ ਵੀ ਲਾਈਕ ਅਤੇ ਸ਼ੇਅਰ ਦੱਬ ਕੇ ਕਰੋਗੇ ਅਤੇ ਕਮੈਂਟ ਕਰਕੇ ਵੀ ਦੱਸਣਾ ਕਿ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤੁਸੀਂ ਸਾਡੀਆਂ ਸਾਰੀਆਂ ਵੀਡੀਓ ਨੂੰ ਬਹੁਤ ਸਾਰਾ ਢੇਰ ਸਾਰਾ ਪਿਆਰ ਦੇ ਰਹੇ ਹੋ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਲੇਕਿਨ ਜੇਕਰ ਤੁਸੀਂ ਹੁਣ ਤੱਕ Bai G Punjabi ਨੂੰ ਫੋਲੋ ਨਹੀਂ ਕੀਤਾ ਤਾਂ ਫੇਸਬੁੱਕ ਦੇ ਉੱਪਰ ਫੋਲੋ ਅਤੇ ਯੂਟਿਊਬ ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਤਾਂ ਫਿਰ ਆਓ ਦੋਸਤੋ, ਕਾਲ ਕਰਨ ਦੇ ਇਸ ਸਭ ਤੋਂ ਸੁਪਰ ਫਾਸਟ ਤਰੀਕੇ ਨੂੰ ਚਾਲੂ ਕਰਨ ਦੇ ਲਈ ਚੱਲਦੇ ਹਾਂ ਆਪਾਂ ਆਪਣੀ ਫੋਨ ਸਕਰੀਨ ਦੇ ਉੱਪਰ। ਇਸ ਨੂੰ ਚਾਲੂ ਕਰਨ ਦੇ ਲਈ ਤੁਹਾਡੇ ਫੋਨ ਦੇ ਵਿੱਚ ਟਰੂ ਕਾਲਰ ਐਪਲੀਕੇਸ਼ਨ ਦਾ ਹੋਣਾ ਬਹੁਤ ਜ਼ਰੂਰੀ ਹੈ। ਆਪਾਂ ਟਰੂ ਕਾਲਰ ਐਪਲੀਕੇਸ਼ਨ ਦੇ ਉੱਪਰ ਜਾਵਾਂਗੇ। ਸੱਜੇ ਹੱਥ ਉੱਪਰ ਤਿੰਨ ਬਿੰਦੂਆਂ ਨਜ਼ਰ ਆ ਰਹੀਆਂ, ਆਪਾਂ ਇਹਨਾਂ ਦੇ ਉੱਪਰ ਕਲਿੱਕ ਕਰਾਂਗੇ ਅਤੇ ਹੁਣ ਸਾਨੂੰ ਇਹਨਾਂ ਦੇ ਵਿੱਚ ਇੱਕ ਸੈਟਿੰਗ ਵਾਲੀ ਆਪਸ਼ਨ ਨਜ਼ਰ ਆਵੇਗੀ। ਆਪਾਂ ਸੈਟਿੰਗ ਵਾਲੀ ਆਪਸ਼ਨ ਦੇ ਉੱਪਰ ਚਲੇ ਜਾਵਾਂਗੇ। ਉਸ ਤੋਂ ਬਾਅਦ ਆਪਾਂ ਕਾਲ ਦੇ ਉੱਪਰ ਜਾਵਾਂਗੇ ਤੇ ਸਕਰੋਲ ਕਰਕੇ ਜਦੋਂ ਆਪਾਂ ਉੱਪਰ ਲੈ ਕੇ ਜਾਵਾਂਗੇ ਵਿੰਡੋ ਨੂੰ, ਤਾਂ ਇਸ ਦੇ ਵਿੱਚ ਇੱਕ ਸਾਨੂੰ ਆਪਸ਼ਨ ਨਜ਼ਰ ਆ ਰਹੀ ਸਪੀਡ ਡਾਇਲ। ਆਪਾਂ ਸਪੀਡ ਡਾਇਲ ਦੇ ਉੱਪਰ ਚਲੇ ਜਾਵਾਂਗੇ। ਸਾਨੂੰ ਨਜ਼ਰ ਆ ਰਿਹਾ ਹੈ ਕਿ ਇੱਥੇ ਇੱਕ ਤੋਂ ਲੈ ਕੇ ਨੌ ਤੱਕ ਸਾਨੂੰ ਨੰਬਰ ਦਿੱਤੇ ਹੋਏ ਨੇ। ਇਸ ਦੇ ਵਿੱਚ ਅਸੀਂ ਦੋ ਤੋਂ ਲੈ ਕੇ ਨੌ ਤੱਕ ਸਾਨੂੰ ਅੱਠ ਨੰਬਰਾਂ ਨੂੰ ਸੇਵ ਕਰਨ ਦੀ ਸੁਵਿਧਾ ਹੈਗੀ ਹੈ ਅਤੇ ਜਦੋਂ ਆਪਾਂ ਇਹਨਾਂ ਨੂੰ ਇੱਥੇ ਸੇਵ ਕਰ ਲਵਾਂਗੇ, ਉਸ ਤੋਂ ਬਾਅਦ ਸਾਨੂੰ ਯਾਦ ਰੱਖਣਾ ਪਵੇਗਾ ਕਿ ਦੋ ਨੰਬਰ ਦੇ ਉੱਪਰ ਕਿਸ ਨੂੰ ਸੇਵ ਕੀਤਾ, ਤਿੰਨ ਦੇ ਉੱਪਰ ਕਿਸ ਨੂੰ ਸੇਵ ਕੀਤਾ। ਤੁਸੀਂ ਜਿੰਨੇ ਨੰਬਰ ਚਾਹੋ ਇੱਥੇ ਸੇਵ ਕਰ ਸਕਦੇ ਹੋ। ਉਸ ਤੋਂ ਬਾਅਦ ਉਹੀ ਅੱਖਰ ਤੁਸੀਂ ਜਦੋਂ ਵੀ ਦਬਾਓਗੇ ਤਾਂ ਝੱਟ ਫੋਨ ਮਿਲ ਜਾਵੇਗਾ। ਹੁਣ ਮੰਨ ਲਓ ਆਪਾਂ ਦੋ ਨੰਬਰ ਦੇ ਉੱਪਰ ਇੱਥੇ ਹੁਣ ਚਾਲੂ ਕਰਨਾ ਹੈਗਾ ਕਿਸੇ ਕੰਟੈਕਟ ਨੂੰ, ਤਾਂ ਸੱਜੇ ਹੱਥ ਇੱਕ ਕਲਮ ਦਾ ਨਿਸ਼ਾਨ ਬਣਿਆ ਹੋਇਆ, ਇਸ ਦੇ ਉੱਪਰ ਆਪਾਂ ਕਲਿੱਕ ਕਰ ਲਵਾਂਗੇ। ਜਦੋਂ ਇੱਥੇ ਕਲਿੱਕ ਕਰਦੇ ਹਾਂ ਤਾਂ ਹੁਣ ਸਾਨੂੰ ਨਜ਼ਰ ਆ ਰਿਹਾ ਅਸਾਈਨ ਕੰਟੈਕਟ ਨਜ਼ਰ ਆ ਰਿਹਾ, ਅਸਾਈਨ ਫੋਨ ਨੰਬਰ ਨਜ਼ਰ ਆ ਰਿਹਾ। ਦੋਸਤੋ, ਦੋ ਸੁਵਿਧਾ ਹੈ। ਆਪਾਂ ਅਸਾਈਨ ਕੰਟੈਕਟ ਦੇ ਉੱਪਰ ਜਾਂਦੇ ਹਾਂ। ਅਸਾਈਨ ਕੰਟੈਕਟ ਦੇ ਉੱਪਰ ਜਾ ਕੇ ਅਸੀਂ ਆਪਣੇ ਕੰਟੈਕਟ ਦੇ ਵਿੱਚ ਚਲੇ ਜਾਵਾਂਗੇ। ਕੰਟੈਕਟ ਦੇ ਵਿੱਚ ਜਾਣ ਤੋਂ ਬਾਅਦ ਸੱਜੇ ਹੱਥ ਇੱਕ ਲੈਂਸ ਦੀ ਨਿਸ਼ਾਨ ਬਣਿਆ ਹੋਇਆ, ਆਪਾਂ ਇਸ ਲੈਂਸ ਦੇ ਨਿਸ਼ਾਨ ਨੂੰ ਕਲਿੱਕ ਕਰਕੇ ਕੰਟੈਕਟ ਸਰਚ ਕਰ ਲਵਾਂਗੇ ਜਿਹੜਾ ਆਪਾਂ ਉੱਥੇ ਫੀਡ ਕਰਨਾ ਹੈਗਾ। ਹੁਣ ਜਦੋਂ ਆਪਾਂ ਇੱਥੇ ਕੰਟੈਕਟ ਸਰਚ ਕਰਦੇ ਹਾਂ ਤਾਂ ਉਸ ਤੋਂ ਬਾਅਦ ਉਹ ਕੰਟੈਕਟ ਇੱਥੇ ਸੇਵ ਹੋ ਜਾਂਦਾ ਹੈ। ਤੁਸੀਂ ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਤੱਕ ਕਿੰਨੇ ਵੀ ਨੰਬਰ ਜਿੰਨੇ ਤੁਹਾਡੀ ਮਨਪਸੰਦ ਦੇ ਨੇ, ਤੁਸੀਂ ਉਹਨਾਂ ਨੂੰ ਸੇਵ ਕਰਕੇ ਰੱਖ ਸਕਦੇ ਹੋ। ਹੁਣ ਇਸ ਦੇ ਵਿੱਚ ਇੱਕ ਆਪਸ਼ਨ ਹੋਰ ਵੀ ਹੈਗੀ ਦੋਸਤੋ। ਆਪਾਂ ਤਿੰਨ ਨੰਬਰ ਵਾਲੇ ਕਲਮ ਦੇ ਉੱਪਰ ਜਾਂਦੇ ਹਾਂ। ਅਸਾਈਨ ਕੰਟੈਕਟ ਆਪਾਂ ਦੋ ਨੰਬਰ ਦੇ ਉੱਪਰ ਕਰ ਚੁੱਕੇ ਹਾਂ। ਹੁਣ ਇਸ ਦੇ ਵਿੱਚ ਅਸਾਈਨ ਫੋਨ ਨੰਬਰ ਵੀ ਲਿਖਿਆ ਹੋਇਆ ਹੈ। ਜੇ ਆਪਾਂ ਅਸਾਈਨ ਫੋਨ ਨੰਬਰ ਦੇ ਉੱਪਰ ਜਾਈਏ ਤਾਂ ਇੱਥੇ ਆਪਾਂ ਸਿੱਧਾ ਕਿਸੇ ਦਾ ਵੀ ਫੋਨ ਨੰਬਰ ਵੀ ਭਰ ਕੇ ਸੇਵ ਕਰ ਸਕਦੇ ਹਾਂ, ਸਾਨੂੰ ਉਸ ਦਾ ਨਾਮ ਸੇਵ ਕਰਨ ਦੀ ਵੀ ਜ਼ਰੂਰਤ ਨਹੀਂ। ਹੁਣ ਇਹ ਵਾਲੀ ਸੈਟਿੰਗ ਕਰਨ ਤੋਂ ਬਾਅਦ ਤੁਸੀਂ ਆਪਣੇ ਡਾਇਲਰ ਦੇ ਉੱਪਰ ਜਾ ਕੇ ਜਦੋਂ ਵੀ ਕੋਈ ਨੰਬਰ ਦੱਬੋਗੇ ਤਾਂ ਉਸ ਨੰਬਰ ਦੇ ਉੱਪਰ ਸੇਵ ਹੋਇਆ ਕੰਟੈਕਟ ਦੇ ਉੱਪਰ ਤੁਹਾਡੀ ਕਾਲ ਚਲੀ ਜਾਵੇਗੀ। ਤਾਂ ਫਿਰ ਹੈ ਨਾ ਦੋਸਤੋ, ਇਹ ਕਾਲ ਕਰਨ ਦਾ ਸਭ ਤੋਂ ਸੁਪਰ ਫਾਸਟ ਤਰੀਕਾ। ਤਾਂ ਫਿਰ ਜੇਕਰ ਤੁਹਾਨੂੰ ਇਹ ਤਰੀਕਾ ਤੇ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਜੇਕਰ ਤੁਸੀਂ Bai G Punjabi ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ Bai G Punjabi ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ ਯੂਟਿਊਬ ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ ਦੋਸਤੋ। ਧੰਨਵਾਦ ਹੈ, ਫਿਰ ਮਿਲਾਂਗੇ।